ਇਹ ਪੀੜ੍ਹਾ ਸੈੱਟ ਆ ਜਿਹੜਾ ਪਿਆ ਆਪਾਂ ਦੇਖ ਰਹੇ ਹਾਂ, ਇਹ ਭੈਣ ਜੀ ਅਮਰਜੋਤ ਹੋਣਾਂ ਦੇ ਦਾਜ ਦੇ ਵਿੱਚ ਜਿਹੜਾ ਮਿਲਿਆ ਸੀ ਉਸ ਵੇਲੇ ਦਾ। ਮੇਜ਼ ਵੀ ਆ, ਬੈੱਡ ਜਿਹੜੇ ਲੱਗੇ ਹੋਏ ਆ, ਦੀਵਾਨ। ਹਾਲਾਂਕਿ ਉਸ ਵੇਲੇ ਕੋਈ ਦੀਵਾਨ ਦਾ ਰਿਵਾਜ ਨਹੀਂ ਸੀ ਹੁੰਦਾ ਤੇ ਇਹਦੀ ਪੁਰਾਤਨਤਾ ਸਾਨੂੰ ਦੱਸਦੀ ਹੈ ਵੀ ਇਹ ਉਸ ਵੇਲੇ ਦਾ ਬਣਿਆ ਹੋਇਆ। ਤੇ ਇਸ ਕਮਰੇ ਦੀ ਮੈਂ ਤੁਹਾਨੂੰ ਛੱਤ ਦਿਖਾਉਣਾ, ਜਿਹੜੀ ਉਸ ਵੇਲੇ ਕਿੰਨੀਆਂ ਰੀਝਾਂ ਨਾਲ ਤਿਆਰ ਕੀਤੀ ਸੀ। ਇਹ ਪੱਖਾ ਜਿਹੜਾ ਹੈਗਾ, ਇਹ ਵੀ ਉਸ ਵੇਲੇ ਦਾ ਹੀ ਆ। ਇਹ ਉਹਨਾਂ ਦੇ ਬੈੱਡਰੂਮ ਦਾ ਅੰਦਰਲਾ ਦ੍ਰਿਸ਼ ਹੈ। ਸੁੱਚਾਂ ਇਹ ਤਾਂ ਨਵੀਆਂ ਹੁਣ ਲੱਗੀਆਂ ਹੋਣਗੀਆਂ, ਪਰ ਛੱਤ ਆ, ਤੁਸੀਂ ਛੱਤ ਦੇਖ ਸਕਦੇ ਹੋ ਵੀ ਦੱਸਦੇ ਉਸ ਵੇਲੇ ਕਹਿੰਦੇ ਵੀ 3 ਮਹੀਨੇ ਦੇ ਵਿੱਚ ਇਹ ਜਿਹੜੀ ਛੱਤ ਹੈ, 3 ਸਾਲ ਤੱਕ ਕਮਰੇ 'ਚ ਬੇਟਾ ਰਹੀ ਨਾ। ਹੈਂ? ਹਾਂ, ਲੱਕੜ ਦਾ ਜਿਹੜਾ ਇਹ 3 ਸਾਲ ਲੱਕੜ ਦਾ ਜਿਹੜਾ, ਸੌਰੀ, ਮੈਂ 3 ਮਹੀਨੇ ਕਹਿ ਗਿਆ। ਤੇ ਜੈਮਨ ਤੂੰ ਲੀੜੇ ਪਾਇਆ ਆ, ਮੇਰਾ ਪੁੱਤ ਅਜੇ ਨਹਾ ਕੇ ਹੀ ਬਾਹਰ ਨਿਕਲਿਆ। ਤੇ 3 ਸਾਲ ਇਸ ਕੋਠੀ ਦੇ ਵਿੱਚ ਲੱਕੜ ਦਾ ਜਿਹੜਾ ਕੰਮ ਹੁੰਦਾ ਰਿਹਾ। ਤੇ ਇਹ ਪੀੜ੍ਹਾ ਸੈੱਟ ਵੀ ਮੇਰਾ ਖਿਆਲ ਤੇਰੀ ਮੰਮੀ ਜੀ ਵਾਲਾ ਹੀ ਆ, ਹਨਾ? ਹਨਾ? ਤੁਸੀਂ ਤਾਂ ਇਹ 'ਚ ਕੋਈ ਚੇਂਜ ਨਹੀਂ ਮੇਰਾ ਖਿਆਲ ਕੀਤਾ, ਹਨਾ, ਕਿ ਬਾਰ ਬੂਰ ਉਦੋਂ ਦੇ ਹੀ ਆ ਨਾ?
ਨਹੀਂ ਨਹੀਂ ਅੰਕਲ ਜੀ, ਕੋਈ
ਹਾਂ।
ਲੱਕੜ ਕਢਾਤੀ, ਸਿਉਂਕ ਲੱਗ ਗਈ ਸੀ ਸਾਰੀ।
ਹਾਂ, ਤੇ ਆਹ ਛੱਤ ਜਿਹੜੀ ਹੈਗੀ ਆ, ਇਹ ਪੱਖਾ ਵੀ ਉਹ ਪੁਰਾਣਾ ਹੀ ਆ ਨਾ?
ਹਾਂਜੀ, ਹਾਂਜੀ, ਮੈਂ ਤੁਹਾਨੂੰ ਬੰਦ ਕਰਕੇ ਡਿਜ਼ਾਈਨ ਦੇਖੋ ਪੁਰਾਣਾ ਹੀ।
ਇਹਨੂੰ ਬੰਦ ਮੈਂ ਉਹੀ ਆ, ਮੈਂ ਤਾਂ ਹੀ ਕਹਿਣ ਲੱਗਿਆ ਪੁੱਤ ਬੰਦ ਕਰੀਂ ਇਹਨੂੰ। ਤੇ ਤੁਸੀਂ ਛੱਤ ਵੱਲ ਦੇਖੋ ਜੀ, ਉਸ ਵੇਲੇ ਅੱਜ ਤੋਂ 35-40 ਸਾਲ ਪਹਿਲਾਂ ਤੇ ਇਹ ਕਿੱਡੀ ਵੱਡੀ ਇਹ ਨਿਸ਼ਾਨੀ ਹੈ ਕਿ ਜਿਹੜੀ ਉਸ ਵੇਲੇ ਦਾ ਇਹੋ ਜਿਹਾ ਵਰਕ, ਮੇਰਾ ਖਿਆਲ ਹੈ ਵੀ ਕਿਸੇ ਚੰਗੇ ਤੋਂ ਚੰਗੇ ਕਿਸੇ ਰੈਸਟੋਰੈਂਟ, ਹੋਟਲਾਂ ਜਾਂ ਵੱਡਿਆਂ ਦੇ ਵਿੱਚ ਹੋ ਸਕਦਾ।
ਦੁਬਾਰਾ ਲਵਾਉਣੀ ਪੈਣੀ ਆ।
ਉਸ ਵੇਲੇ ਸ਼ਾਇਦ ਸਿਨੇਮਿਆਂ ਦੀਆਂ ਛੱਤਾਂ ਵਗੈਰਾ ਦੇ ਵਿੱਚ ਆਪਾਂ ਦੇਖਦੇ ਸੀ, ਪਰ ਇਹ ਵੇਖੋ ਉਹਨਾਂ ਨੇ ਕਿੰਨੀ ਰੀਝ ਨਾਲ ਇਹ ਤਿਆਰ ਕਰਵਾਇਆ ਆਪਦਾ ਰੂਮ ਇਹ, ਪਰ ਰਹਿਣਾ ਨਸੀਬ ਨਹੀਂ ਹੋਇਆ।
ਫੇਰ ਉਸ ਤੋਂ ਬਾਅਦ
ਉਹਨਾਂ ਪਾਪੀਆਂ ਨੇ ਇਹ ਦੋਨਾਂ ਨੂੰ ਨਹੀਂ ਮਾਰਿਆ, ਇਹਦੇ ਨਾਲ ਹੋਰ ਕਈ ਜ਼ਿੰਦਗੀਆਂ ਮਰੀਆਂ। ਪਰਿਵਾਰ ਕਿੱਥੋਂ ਕਿੱਥੇ ਤੱਕ ਆਇਆ। ਤੇ ਪੱਖਾ ਰੁਕਦਾ ਤੇ ਮੈਂ ਤੁਹਾਨੂੰ ਦਿਖਾਉਣਾ ਇਹ ਉਸ ਵੇਲੇ ਦਾ ਡਿਜ਼ਾਈਨ ਜਿਹੜਾ ਹੈਗਾ ਹੈ। ਭਾਵੁਕ ਹੋ ਗਿਆ ਯਾਰ ਮੈਂ ਤਾਂ ਜੈਮਨ ਆ ਕੇ ਇੱਥੇ ਨਾ, ਜਦੋਂ ਵੀ ਤੇਰੇ ਕੋਲੇ ਆਉਂਦੇ ਆ, ਕਿਉਂਕਿ ਤੇਰਾ ਬਚਪਨ, ਜੈਮਨ ਦਾ ਅਸੀਂ ਬਚਪਨ ਦੇਖਿਆ, ਉਹਨੂੰ ਨਿੱਕੇ ਤੋਂ ਵੱਡਾ ਹੁੰਦਾ ਵੇਖਿਆ।
ਸਹੀ ਗੱਲ ਹੈ।
ਤੇ ਉਸੇ ਤਰ੍ਹਾਂ ਹੀ ਇਹ ਯਾਦਾਂ ਜਿਹੜੀਆਂ ਤਾਜ਼ਾ ਹੁੰਦੀਆਂ। ਇਹ ਤੇਰੀ ਮੰਮੀ ਵਾਲਾ ਹੈ ਨਾ ਪੀੜ੍ਹਾ ਸੈੱਟ ਇਹ? ਹਾਂਜੀ, ਹੈ ਨਾ, ਉਦੋਂ ਦਾ ਤੇਰੇ ਨਾਨਾ ਜੀ ਨੇ ਜਿਹੜਾ ਬਣਾਇਆ ਸੀ ਉੱਥੇ।
ਹਾਂ।
ਤੇ ਦੇਖੋ, ਚਲੋ ਕਿਸਮਤ, ਸਿਆਣੇ ਕਹਿੰਦੇ ਆ ਵੀ ਰੱਬ ਦੀ ਲਿਖੀ ਨੂੰ ਤਾਂ ਟਾਲਿਆ ਨਹੀਂ ਜਾ ਸਕਦਾ, ਤੇ ਪਰ ਕੋਈ ਗੁਨਾਹ ਨਾ ਹੋਵੇ ਕਿਸ ਗੁਨਾਹ ਦੀ ਸਜ਼ਾ ਦਿੱਤੀ, ਉਹ ਵੀ ਸਮਝ ਨਹੀਂ ਲੱਗਦੀ ਵੀ ਕੋਈ ਐਡਾ ਵੱਡਾ ਕੋਈ ਗੁਨਾਹ ਤਾਂ ਕੀਤਾ ਨਹੀਂ ਸੀ ਜਿਹੜੀ ਇਹ ਸਜ਼ਾ ਐਡੀ ਵੱਡੀ ਦਿੱਤੀ ਉਹਨਾਂ ਨੂੰ ਇਹਨਾਂ ਪਾਪੀ ਲੋਕਾਂ ਵੱਲੋਂ। ਤੇ ਆਪਦੇ ਕਿਰਦਾਰ ਇਹਨਾਂ ਦੇ ਕਿਸ ਤਰ੍ਹਾਂ ਦੇ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਇੱਥੇ ਉਹਨਾਂ ਦੀ ਡੇਟ ਆਫ ਬਰਥ ਲਿਖੀ ਹੋਈ ਆ, ਚਮਕੀਲਾ ਜੀ ਦੀ ਲਿਖੀ ਆ 10 ਜੁਲਾਈ 1960 ਤੋਂ 8 ਮਾਰਚ। ਇਹ ਉਹਨਾਂ ਦੇ ਪਾਸਪੋਰਟ ਦੀ ਜਿਹੜੀ ਫਸਟ ਪੇਜ ਦੀ ਕਾਪੀ ਆ। ਤੇ ਭੈਣ ਜੀ ਅਮਰਜੋਤ 6 ਅਕਤੂਬਰ 1960 ਤੋਂ ਲੈ। ਬਾਕੀ ਆ ਉਹਨਾਂ ਦੇ, ਇਹ ਉਹਨਾਂ ਦੇ, ਇਹਦੇ ਜੈਮਨ ਦੇ ਨਾਨਾ ਨਾਨੀ ਜੀ ਆ। ਤੇ ਬਾਕੀ ਆ ਜੈਮਨ ਦੀ ਜਿਹੜੀ ਫੋਟੋ ਇਹ ਫਰੀਦਕੋਟ ਵਾਲੇ ਘਰ ਦੀ ਆ, ਬਾਹਰ ਦੀ ਆ। ਇਹ ਇਹਨਾਂ ਦੇ ਘਰ ਜਿਹੜਾ ਫਰੀਦਕੋਟ ਵਾਲਾ ਸੀ। ਤੇ ਜਦੋਂ ਇੱਥੇ ਆਈਦਾ, ਇਹ ਚੀਜ਼ਾਂ ਨੂੰ ਦੇਖਦੇ ਹਾਂ ਆਪਾਂ ਤੇ ਉਹ ਯਾਦਾਂ ਤਾਜ਼ਾ ਹੁੰਦੀਆਂ ਜਿਹੜੀਆਂ ਉਹਨਾਂ ਦੇ ਵੇਲੇ ਦੀਆਂ, ਇਹ ਭੈਣ ਜੀ ਅਮਰਜੋਤ ਤੇ ਚਮਕੀਲਾ ਜੀ ਵੇਲੇ ਦੀਆਂ। ਇਹ ਆ ਗੇਟ ਉਸ ਵੇਲੇ ਦੇ ਆ, ਤੁਸੀਂ ਦੇਖ ਸਕਦੇ ਹੋ। ਉਸੇ ਤਰ੍ਹਾਂ ਹੀ ਜੈਮਨ ਨੇ ਇਹਦੇ ਵਿੱਚ ਕੋਈ ਛੇੜਛਾੜ ਨਹੀਂ ਕੀਤੀ। ਇਹ ਡਰਾਇੰਗ ਰੂਮ ਹੈ ਤੇ ਇਹ ਬੈੱਡਰੂਮ ਹੈ। ਇਹਦਾ ਜਿਹੜਾ ਤੁਹਾਨੂੰ ਦਿਖਾਇਆ ਮੈਂ ਪਹਿਲਾਂ, ਜਿਹੜਾ ਪੱਖਾ, ਦੀਵਾਨ, ਪੀੜ੍ਹਾ ਸੈੱਟ, ਇਹ ਸਾਰਾ ਉਸ ਵੇਲੇ ਦਾ ਉਸੇ ਤਰ੍ਹਾਂ ਦਾ ਹੀ ਹੈ। ਇਹ ਜਿਹੜੀਆਂ ਆ ਵਿੰਡੋਜ਼ ਜਿਹੜੀਆਂ ਹੈਗੀਆਂ, ਇਹ ਉਸੇ ਵੇਲੇ ਭੈਣ ਜੀ ਉਹਨਾਂ ਨੇ ਕਿੰਨੀ ਰੀਝ ਨਾਲ ਇਹ ਤਿਆਰ ਕਰਾਇਆ ਹੋਊਗਾ ਰੂਮ।
ਆਪਣੇ ਸਿਉਂਕ ਬਹੁਤ ਲੱਗਦੀ ਚਾਚਾ ਜੀ ਏਰੀਏ 'ਚ।
ਅੱਛਾ।
ਬਹੁਤ ਜ਼ਿਆਦਾ ਸਿਉਂਕ ਲੱਗਦੀ ਆ, ਉਹਦੇ ਕਰਕੇ ਸਾਰਾ ਇਹ।
ਚਲੋ ਮਹਾਰਾਜ ਇਹਨੂੰ ਜੈਮਨ ਨੂੰ ਨਸੀਬ ਹੋਵੇ, ਅਸੀਂ ਤਾਂ ਇਹੀ ਦੁਆ ਕਰਦੇ ਰਹਿੰਦੇ ਹਾਂ, ਪ੍ਰਮਾਤਮਾ ਇਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਬਾਕੀ ਤੁਹਾਡੇ ਨਾਲ ਫੇਰ ਸਾਂਝਾ ਕਰਾਂਗੇ, ਅਸੀਂ ਇੱਥੇ ਵੀਡੀਓ ਖਤਮ ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਹ ਤੁਹਾਨੂੰ ਮੈਂ ਭੈਣ ਜੀ ਉਹਨਾਂ ਦੇ ਅੰਦਰਲੇ ਰੂਮ ਦੀ
ਆਸੇ ਪਾਸੇ, ਦਰਵਾਜ਼ਿਆਂ ਦੇ ਵੀ ਆਸੇ ਪਾਸੇ ਲੱਕੜ ਦਾ ਡਿਜ਼ਾਈਨ ਸੀ ਸਾਰਾ।
ਸਾਰਾ ਉਵੇਂ ਹੀ ਆ। ਨਹੀਂ ਨਹੀਂ, ਬਹੁਤ ਸੋਹਣਾ ਉਸ ਵੇਲੇ ਦਾ ਇਹ ਸਾਬਤ ਕਰਦਾ ਵੀ ਇਹ ਹੈ ਕਿ ਨਹੀਂ?
ਹਾਂਜੀ।
ਚਲੋ ਜੀ, ਵੀਡੀਓ ਇੱਥੇ ਖਤਮ ਕਰਦੇ ਹਾਂ। ਹਰੇਕ ਥਾਂ ਤੇ ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਨਜ਼ਰ ਆਉਂਦੀਆਂ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਸਾਡੇ ਨਾਲ ਹੀ ਹੈ, ਹਨਾ ਜੈਮਨ? ਐਂ ਲੱਗਦਾ ਜਿਵੇਂ ਨਾਲ ਨਾਲ ਹੀ ਫਿਰਦੇ ਆ ਨਾ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ।